ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਕੋਈ ਹੈਲੀਕਾਪਟਰ ਨਹੀਂ ਹੈ, ਬਲਕਿ ਇੱਕ ਵੈਗਨਾਰ ਗੱਡੀ ਹੈ। ਤਾਂ ਜ਼ਰੂਰ ਹੀ ਤੁਸੀਂ ਵੀ ਸੁਣ ਕੇ ਹੈਰਾਨ ਹੋ ਰਹੇ ਹੋਵੋਗੇ ਕਿ ਅਜਿਹਾ ਕਿਵੇਂ ਹੋ ਸਕਦਾ ਹੈ, ਇੱਕ ਗੱਡੀ ਨੂੰ ਕੋਈ ਹੈਲੀਕਾਪਟਰ ਦੇ ਵਿੱਚ ਕਿਵੇਂ ਮੋਡੀਫਾਈ ਕਰ ਸਕਦਾ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਲੋਕਾਂ ਦੇ ਵੱਲੋਂ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਮੋਡੀਫਾਈ ਕਰਕੇ ਉਹਨਾਂ ਦੀ ਰੂਪ ਰੇਖਾ ਜਿਹੜੀ ਹੈ ਬਿਲਕੁਲ ਹੀ ਬਦਲ ਦਿੱਤੀ ਜਾਂਦੀ ਹੈ। ਪਰ ਇੱਥੇ ਕੁਝ ਵੱਖਰਾ ਹੀ ਦੇਖਣ ਨੂੰ ਮਿਲ ਰਿਹਾ ਹੈ। ਇੱਕ ਵੈਗਨਾਰ ਗੱਡੀ ਜਿਹੜੀ ਹੈ ਉਸ ਨੂੰ ਹੈਲੀਕਾਪਟਰ ਦੇ ਵਿੱਚ ਮੋਡੀਫਾਈ ਕੀਤਾ ਗਿਆ ਹੈ। ਤਾਂ ਇਸ ਪੂਰੀ ਕਹਾਣੀ ਜਿਹੜੀ ਹੈ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਇੱਛਾ ਸੀ ਦੋ ਸਕੇ ਭਰਾਵਾਂ ਦੀ ਕਿ ਵੈਗਨਾਰ ਗੱਡੀ ਨੂੰ ਹੈਲੀਕਾਪਟਰ ਦੇ ਵਿੱਚ ਮੋਡੀਫਾਈ ਕੀਤਾ ਜਾਏ ਤੇ ਇਸ ਹੈਲੀਕਾਪਟਰ ਨੂੰ ਅੱਗੇ ਉਡਾਇਆ ਜਾਏ, ਪਰ ਇਹ ਭਰਾਵਾਂ ਦੀ ਜਿਹੜੀ ਇੱਛਾ ਸੀ ਇਹਨਾਂ ਦੇ ਉੱਪਰ ਹੀ ਕਾਫੀ ਜ਼ਿਆਦਾ ਮਹਿੰਗੀ ਪੈ ਗਈ। ਤਾਂ ਦੱਸ ਦਈਏ ਕਿ ਜਿਸ ਵੇਲੇ ਫਾਈਨਲ ਟੱਚ ਦੇ ਲਈ ਪੇਂਟ ਕਰਵਾਉਣ ਦੇ ਲਈ ਲੈ ਕੇ ਜਾ ਰਹੇ ਸੀ ਇਸ ਹੈਲੀਕਾਪਟਰ ਨੂੰ, ਤਾਂ ਉਸ ਵੇਲੇ ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜਾ ਇਹਨਾਂ ਨੂੰ ਫੜ ਲਿੱਤਾ ਗਿਆ ਤੇ ਮੌਕੇ ਤੇ ਉੱਪਰ ਸਵਾਲ ਜਵਾਬ ਕੀਤੇ ਗਏ। ਤੇ ਜਿਸ ਵੇਲੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਉਹਨਾਂ ਦੇ ਕੋਲ ਅਜਿਹਾ ਕਰਨ ਦੇ ਲਈ ਕੋਈ ਪਰਮਿਟ ਹੈ ਜਾਂ ਫਿਰ ਨਹੀਂ, ਤਾਂ ਉਸ ਵੇਲੇ ਇਹਨਾਂ ਭਰਾਵਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਟਰਾਂਸਪੋਰਟ ਦਾ ਕੰਮ ਕਰਦੇ ਹਾਂ, ਸਾਡੇ ਵੱਲੋਂ ਬਹੁਤ ਜ਼ਿਆਦਾ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਮੋਡੀਫਾਈ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਮੌਕੇ ਦੇ ਉੱਪਰ ਇਹ ਕਹਿ ਕੇ ਹੈਲੀਕਾਪਟਰ ਨੂੰ ਸੀਜ਼ ਕਰ ਲਿੱਤਾ ਗਿਆ ਕਿ ਇਹਨਾਂ ਭਰਾਵਾਂ ਦੇ ਕੋਲ ਕੋਈ ਵੀ ਪਰਮਿਸ਼ਨ, ਕੋਈ ਵੀ ਪਰਮਿਟ ਜਿਹੜੀ ਹੈ ਨਹੀਂ ਹੈ ਕਿ ਇਸ ਗੱਡੀ ਨੂੰ ਹੈਲੀਕਾਪਟਰ ਦੇ ਵਿੱਚ ਟਰਾਂਸਫਾਰਮ ਕੀਤਾ ਜਾਏ। ਤਾਂ ਯੂਪੀ ਦੇ ਅੰਬੇਦਕਰ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਦਾ ਹੀ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਹੁਣ ਹੈਲੀਕਾਪਟਰ ਜਿਹੜਾ ਉਸ ਨੂੰ ਸੀਜ਼ ਕਰ ਲਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਇਹਨਾਂ ਭਰਾਵਾਂ ਨੂੰ ਸਮਝਾਇਆ ਗਿਆ ਕਿ ਅਜਿਹਾ ਕਰਨ ਦੇ ਲਈ ਪਰਮਿਟ ਦੀ ਲੋੜ ਹੁੰਦੀ ਹੈ, ਬਿਨਾਂ ਪਰਮਿਟ ਦੇ ਅਜਿਹਾ ਨਹੀਂ ਕੀਤਾ ਜਾ ਸਕਦਾ। ਤਾਂ ਹੁਣ ਦੇਖਿਆ ਜਾ ਸਕਦਾ ਕਿ ਇਹਨਾਂ ਭਰਾਵਾਂ ਦੀ ਮਿਹਨਤ ਦੇ ਉੱਪਰ ਪਾਣੀ ਫਿਰ ਗਿਆ, ਕਿਉਂਕਿ ਜਿਹੜੇ ਵੀ ਇਹਨਾਂ ਦੇ ਵੱਲੋਂ ਮਿਹਨਤ ਕੀਤੀ ਗਈ ਵੈਗਨਾਰ ਗੱਡੀ ਨੂੰ ਇੱਕ ਹੈਲੀਕਾਪਟਰ ਦੇ ਵਿੱਚ ਟਰਾਂਸਫਾਰਮ ਕਰਨ ਦੀ, ਹੁਣ ਉਹ ਨਾ ਸਫਲ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਇਹ ਹੈਲੀਕਾਪਟਰ ਜਿਹੜਾ ਪੁਲਿਸ ਦੇ ਵੱਲੋਂ ਸੀਜ਼ ਕਰ ਲਿੱਤਾ ਗਿਆ ਤੇ ਇਸ ਨੂੰ ਥਾਣੇ ਦੇ ਵਿੱਚ ਖੜਾ ਕਰ ਦਿੱਤਾ ਗਿਆ। ਪਰ ਤੁਸੀਂ ਵੀ ਜ਼ਰੂਰ ਹੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹੈਰਾਨ ਕਰ ਦੇਣ ਵਾਲੀ ਇਹ ਜੋ ਖਬਰ ਹੈ ਸਾਹਮਣੇ ਆ ਰਹੀ ਹੈ ਕਿ ਇੱਕ ਵੈਗਨਾਰ ਗੱਡੀ ਜਿਹੜੀ ਹੈ ਉਸ ਨੂੰ ਹੈਲੀਕਾਪਟਰ ਦੇ ਵਿੱਚ ਮੋਡੀਫਾਈ ਕੀਤਾ ਗਿਆ। ਤਾਂ ਇੱਕ ਵਾਰ ਤੁਸੀਂ ਵੀ ਇਸ ਹੈਲੀਕਾਪਟਰ ਦੀਆਂ ਤਸਵੀਰਾਂ ਵੇਖੋ।